ਟਾਇਰਾਂ ਵਾਲੀ ਫੈਕਟਰੀ, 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 ਟਾਇਰਾਂ ਵਾਲੀ ਫੈਕਟਰੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਿੰਡ ਵਾਲੇ?
ਹਾਂਜੀ, ਬਸ ਅਸੀਂ ਐਂ ਕਹਿਣਾ ਚਾਹੁੰਦੇ ਫੈਕਟਰੀ ਬੰਦ ਹੋਵੇ। ਸਾਡੇ ਕੋਲ ਭੈਣ ਭਾਈ ਗਏ ਸੀ ਵੀ ਆ ਸਾਨੂੰ ਤੰਗ, ਅਸੀਂ ਵੀ ਜੋ ਬੱਚੇ ਆ ਕੋਲੇ ਸਟਾਰ ਪਲੱਸ ਸਕੂਲ ਆ, ਕੋਲੇ ਡੀਏਵੀ ਆ, ਤੇ ਜਾਣੀ ਕਿ ਧੂੰਆਂ ਬੱਚਿਆਂ ਤੱਕ ਵੀ ਜਾਂਦਾ, ਘਰਾਂ ਵੀ ਜਾਂਦਾ ਹੈ ਨਾ, ਤੇ ਵੀ ਅਸੀਂ ਫੈਕਟਰੀ ਬੰਦ ਕਰਾਉਣਾ ਚਾਹੁੰਦੇ ਹਾਂ। ਸਾਰੇ ਭੈਣ ਭਾਈਆਂ ਦੇ ਅਸੀਂ ਨਾਲ ਹੈਗੇ ਆ ਤੇ ਸਾਡੇ ਨਾਲ ਖੜੇ ਆ, ਸਾਡੇ ਬੱਚਿਆਂ
ਵੀ ਤੁਹਾਡੀ ਇਹ ਮੰਗ ਹੈ ਵੀ ਇਹ ਜਿਹੜੀ ਟਾਇਰ ਵਾਲੀ ਫੈਕਟਰੀ ਹੈ ਇਹ ਬੰਦ ਹੋਣੀ ਚਾਹੀਦੀ ਹੈ, ਹੋਰ ਜੋ ਮਰਜ਼ੀ ਇਹ ਇੰਡਸਟਰੀ ਲਾ ਦੇਣ।
ਹਾਂਜੀ, ਹੋਰ ਕੁਝ ਵੀ ਸਰੋਂ ਦੀ ਜਾਂ ਕੁਝ ਵੀ ਲਾ ਸਕਦੇ, ਲੇਕਿਨ ਸਾਨੂੰ ਪਹਿਲਾਂ ਨੇ ਝੂਠ ਬੋਲਿਆ ਸੀ ਵੀ ਇਹ ਸਰੋਂ ਦੀ ਫੈਕਟਰੀ ਲਾਵਾਂਗੇ, ਪਰ ਲਾ ਇਹਨਾਂ ਨੇ ਟਾਇਰਾਂ ਦੀ ਦਿੱਤੀ। ਵੀ ਜਾਣੀ ਕਿ ਜਦੋਂ ਮਚਾਉਂਦੇ ਆ ਧੂੰਆਂ ਇੰਨਾ ਆਉਂਦਾ ਵੀਰ ਜੀ, ਬੱਚਿਆਂ ਲਈ ਵੀ ਤੇ ਸਭ ਦੇ ਲਈ, ਜੋ ਬਜ਼ੁਰਗ ਉਹਨਾਂ ਨੂੰ ਵੀ ਸਾਹ ਲੈਣ ਦੀ ਦਿੱਕਤ ਹੁੰਦੀ ਆ ਹਨਾ। ਵੀ ਜੋ ਅਸੀਂ ਘਰਾਂ 'ਚ ਸਫਾਈਆਂ ਕਰਦੇ ਤਾਂ ਵੀ ਇੰਨੀ ਮਿੱਟੀ ਧੂੰਆਂ ਜਾਣੀ ਕਿ ਕਾਲਾ ਕਾਲਾ ਇਹ ਗਰਦਾ ਜਿਹਾ ਚੜ੍ਹਦਾ ਹੈ ਤੇ ਅਸੀਂ ਤੰਗ ਆ ਇਸ ਇਸ ਗੱਲ ਤੋਂ।
ਵੀ ਇਸ ਮੁੱਦੇ ਨੂੰ ਲੈ ਕੇ ਅੱਜ ਸਾਰੇ ਨਗਰ ਵਾਸੀ ਤੇ ਪਿੰਡ ਵਾਸੀ ਮਤਲਬ ਕਿ ਏਕਾ ਹੋ ਕੇ ਵੀ ਇਹ ਫੈਸਲਾ ਲਿੱਤਾ ਗਿਆ ਵੀ ਇਹ ਫੈਕਟਰੀ ਮਤਲਬ ਕਿ ਇਹ ਬੰਦ ਹੋਣੀ ਚਾਹੀਦੀ ਹੈ ਟਾਇਰਾਂ ਵਾਲੀ।
ਹਾਂਜੀ, ਬੰਦ ਹੋਣੀ ਚਾਹੀਦੀ ਹੈ। ਅਸੀਂ ਜਿੰਨੇ ਬੰਦ ਨਹੀਂ ਹੁੰਦੀ ਅਸੀਂ ਇੱਥੇ ਬੈਠੇ ਰਹਾਂਗੇ, ਚਾਹੇ ਸਾਨੂੰ ਕਿੰਨੇ ਹੀ ਦਿਨ ਲੱਗਣ, ਕਿਵੇਂ ਇਹਨਾਂ ਨੂੰ ਅਸੀਂ ਬੰਦ ਕਰਾ ਕੇ।
ਵੀ ਆਪਦਾ ਫਾਇਦਾ ਤੁਸੀਂ ਅਟਲ ਤੇ ਮਤਲਬ ਕਿ ਖੜੇ ਰਹੋਗੇ।
ਹਾਂਜੀ, ਅਸੀਂ ਇਸ ਇਸ ਗੱਲ ਤੇ ਅਸੀਂ ਅਟਲ।
ਲਗਾਤਾਰ ਜੋ ਚੌਥੇ ਦਿਨ ਵੀ ਧਰਨਾ ਜਾਰੀ ਹੈ, ਇਹ ਕਿਸ ਆਪਣੇ ਬਦੌਲਤ ਵਿੱਚ ਚੱਲੀ ਜਾ ਰਿਹਾ ਜੀ ਧਰਨਾ?
ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਜੀ, ਮੈਂ ਪਿੰਡ ਕਮਾਲੂ, ਸਾਬਕਾ ਸਰਪੰਚ ਕੁਲਦੀਪ ਸਿੰਘ ਜੀ। ਅਸੀਂ ਜੀ ਦਰਅਸਲ ਤਿੰਨ ਸਾਲ ਪਹਿਲਾਂ ਦਾ, ਇਹ ਦੋ ਸਾਲ ਜਦੋਂ ਇਹ ਫੈਕਟਰੀ ਲੱਗ ਰਹੀ ਹੈ ਉਦੋਂ ਦੀ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਤੁਹਾਨੂੰ ਮੈਂ ਹੁਣ ਸਿੱਧਾ ਸ਼ਾਰਟ ਸ਼ਾਰਟ ਜਿਹਾ ਦੱਸ ਦਿੰਦਾ ਵੀ ਉਦੋਂ ਇਹਨਾਂ ਨੇ ਸਾਨੂੰ ਇਹ ਕਹਿ ਦਿੱਤਾ ਸਾਡੇ ਸੰਤਾਂ ਕੋਲੇ ਜਾ ਕੇ ਵੀ ਇਹ ਤਾਂ ਸਰੋਂ ਦੇ ਤੇਲ ਦੀ ਫੈਕਟਰੀ ਹੈ ਤੇ ਸਾਨੂੰ ਲਾ ਲੈਣ ਦਿਓ। ਅਸੀਂ ਚਲੋ ਜੀ ਉਹਨਾਂ ਨੇ ਸਹੁੰ ਖਾ ਕੇ ਧੂਣੇ ਤੇ ਜੇ ਅਸੀਂ ਇੱਥੋਂ ਉੱਠ ਕੇ ਆ ਗਏ ਵੀ ਚਲੋ ਵੀ ਸਰੋਂ ਤੇਲ ਦੀ ਤਾਂ ਫੈਕਟਰੀ ਤੁਸੀਂ ਲਾ ਲਓ। ਇਹ ਆਪਦੀ ਬਿਲਡਿੰਗ ਬਣਾਈ ਗਿਆ ਜੀ, ਅੱਗੇ ਅੱਗੇ ਕੰਮ ਚਲਾਈ ਗਿਆ। ਉਦੋਂ ਬਾਅਦ ਚਲਾਉਂਦਾ ਚਲਾਉਂਦਾ ਕੰਮ ਸਾਨੂੰ ਤਾਂ ਜੀ ਹੁਣ ਛੇ ਮਹੀਨੇ ਪਤਾ ਲੱਗੇ ਵੀ ਤਾਂ ਟਾਇਰਾਂ ਵਾਲੀ ਹੈ। ਹੁਣ ਜੀ ਇਹਨੇ ਸਾਡੇ ਸਾਰੇ ਪਿੰਡ ਦਾ ਮਤਲਬ ਉੱਧਰ ਜੀਣਾ ਦੁੱਭਰ ਕਰ ਰੱਖੇ, ਸਾਡਾ ਪਿੰਡਾਂ ਨਾਲ ਜੀ ਇੱਥੇ ਸੂਏ ਦੇ ਨਾਲ ਹੀ ਇੱਧਰ ਇੱਧਰਲੇ ਪਾਸੇ ਇੱਥੇ ਸਾਡੀਆਂ ਢਾਣੀਆਂ ਸਾਹਮਣੇ ਕਨੌਲੀ ਹੈ ਜੀ ਇੱਥੇ। ਹੁਣ ਉੱਥੇ ਯਾਨੀ ਕਿ ਪੂਰਾ ਪ੍ਰਦੂਸ਼ਣ ਹੈ ਜੀ, ਜਿਹਦੀ ਗੈਸ ਦਾ ਧੂੰਆਂ ਪੂਰਾ ਜੱਚ ਕੇ ਜਾਂਦਾ ਜੀ ਉੱਥੇ, ਨਾ ਤਾਂ ਰਾਤ ਨੂੰ ਬੈਠਿਆ ਜਾਂਦਾ ਜੀ, ਨਾ ਖੜਿਆ ਜਾਂਦਾ, ਦਿਨੇ ਤੱਕ ਨਹੀਂ ਖੜਿਆ ਜਾਂਦਾ। ਠੀਕ, ਹਾਂ, ਦੋ ਇੱਕ ਸਟਾਰ ਪਲੱਸ ਤੇ ਡੀਏਵੀ ਸਕੂਲ ਆ ਨਾਲ ਹੈ ਜੀ, ਇੱਥੇ ਰੋਟੀ ਤੱਕ ਨਹੀਂ ਖਾਧੀ ਜਾਂਦੀ ਜੀ।
ਤੇ ਤੇ ਪਰੰਤੂ ਜੋ ਆਪਣੇ ਚੌਥਾ ਦਿਨ ਅੱਜ ਧਰਨੇ ਦਾ ਆਪਣਾ ਰੂਪ ਧਾਰ ਲਿਆ ਹੈ ਤੇ ਪ੍ਰਸ਼ਾਸਨਿਕ ਅਧਿਕਾਰੀ ਜੋ ਵੀ ਆਏ ਹਨ ਤਾਂ ਕੀ ਕਹਿੰਦੇ ਨੇ ਤੁਹਾਨੂੰ?
ਠੀਕ ਹੈ, ਆਪਣੇ ਆਪਣੇ ਐਕਸ਼ਨ ਸਾਹਿਬ ਐਕਸ਼ਨ ਸਾਹਿਬ ਆਏ ਸੀ ਪੋਲਿਊਸ਼ਨ ਬੋਰਡ ਦੇ ਜੀ, ਉਹ ਆ ਗਏ ਜੀ ਇੱਥੇ ਦੇਖ ਕੇ ਵਗ ਗਏ ਜੀ।
ਹਾਂਜੀ।
ਇਹਨਾਂ ਦੇ ਸੈਂਪਲ ਵਗੈਰਾ ਲੈਣ ਵਾਸਤੇ ਆਏ ਸੀ। ਪਹਿਲਾਂ ਸਾਨੂੰ ਕਹਿੰਦੇ ਸੀ ਤੁਹਾਨੂੰ ਅਸੀਂ ਅੰਦਰ ਨਾਲ ਲੈ ਕੇ ਚੱਲਾਂਗੇ। ਜਦੋਂ ਅਸੀਂ ਅੰਦਰ ਗਏ ਜੀ, ਫੈਕਟਰੀ ਮਾਲਕ ਕਹਿੰਦੇ ਵੀ ਅਸੀਂ ਮੋਬਾਈਲ ਇਹ ਆਦੇ ਬਾਹਰ ਕੱਢ ਕੇ ਆਉਣਾ, ਅਸੀਂ ਫੇਰ ਅੰਦਰ ਵਾੜਾਂਗੇ ਇਹਨਾਂ ਨੂੰ। ਅਸੀਂ ਜੀ ਮੋਬਾਈਲ ਅੰਦਰ ਬਾਹਰ ਕੱਢ ਕੇ ਵਗ ਗਏ। ਜਦੋਂ ਦੁਬਾਰੇ ਫੇਰ ਸਾਨੂੰ ਪ੍ਰਸ਼ਾਸਨ ਨੇ ਅੰਦਰ ਸੱਦਿਆ, ਤਾਂ ਕਹਿੰਦੇ ਜੀ ਅਸੀਂ ਤਾਂ ਇਹਨਾਂ ਨਾਲ ਕੋਈ ਫੈਕਟਰੀ ਚੈੱਕ ਨਹੀਂ ਕਰਨੀ, ਇਹਨਾਂ ਨੂੰ ਬਾਹਰ ਭੇਜੋ ਜੀ। ਸਾਨੂੰ ਉਹਨਾਂ ਨੇ ਉੱਥੋਂ ਬਾਹਰ ਕੱਢਤੀ ਫੈਕਟਰੀ ਚੋਂ ਜੀ। ਜਿਹੜਾ ਸਾਡਾ ਅੱਜ ਮੰਨ ਕੇ ਚੱਲੋ ਜੀ, ਅਸੀਂ ਤਾਂ ਇੱਥੋਂ ਤੱਕ ਵੀ ਕਹਿਤਾ ਸੀ ਸਾਡੇ ਸਰਪੰਚ ਸਾਹਿਬ ਨੇ ਵੀ ਜਿੰਨਾ ਕੁ ਤੁਹਾਡਾ ਖਰਚਾ ਹੋਇਆ ਸੀ ਤੇ ਤੇਰਾਂ ਚੌਦਾਂ ਲੱਖ ਰੁਪਇਆ ਸਾਡੇ ਸੰਤਾਂ ਨੇ ਕਹਿਤਾ ਸੀ, ਚੱਲ ਭਾਈ ਪਿੰਡ ਇਕੱਠਾ ਕਰਕੇ ਦੇ ਦੂਗਾ, ਤਾਂ ਚੱਲ ਵੀ ਤੁਸੀਂ ਆਪਦੇ ਇੱਥੇ ਸ਼ਿਫਟਿੰਗ ਕਰ ਲਓ, ਕੋਈ ਹੋਰ ਫੈਕਟਰੀ ਲਾ ਲਓ, ਸਰੋਂ ਦੇ ਤੇਲ ਦੀ ਲਾ ਲਓ, ਜਿੰਨਾ ਕੁ ਤੁਹਾਡਾ ਖਰਚਾ ਹੋਊ ਚੱਲ ਅਸੀਂ ਪਿੰਡ ਦੇ ਇਕੱਠੇ ਕਰਕੇ ਦੇ ਦਾਂਗੇ। ਉਸ ਤੋਂ ਬਾਅਦ ਕੀ ਹੋਇਆ ਜੀ, ਇਹਨਾਂ ਨੇ ਜਿਹੜਾ ਤਾਂ ਤੇਰਾਂ ਸੌ ਕਿੱਲੇ ਦਾ ਮਾਲਕ ਹੈ ਜੀ ਸਾਡੇ ਸਾਡਾ ਮੌਜੂਦਾ ਸਰਪੰਚ ਹੈ, ਉਹਨੂੰ ਤਾਂ ਇਹਨਾਂ ਨੇ ਜੀ ਕਹਿੰਦੇ ਵੀ ਬਾਹਰ ਜਾ ਤੂੰ ਫੈਕਟਰੀ 'ਚ, ਸਾਡੇ ਇੱਥੇ ਲੈਣ ਕੀ ਆਇਆਗਾ। ਦੋ ਕਿੱਲਿਆਂ ਦਾ ਮਾਲਕ ਉਹਨੂੰ ਬਾਹਰ ਕੱਢੀ ਜਾਂਦਾ, ਤੇਰਾਂ ਸੌ ਕਿੱਲੇ ਦਾ ਜਿਹੜਾ ਸਾਰਾ ਪਿੰਡ ਦੁਖੀ ਹੈ ਉਹਨੂੰ ਬਾਹਰ ਕੱਢੀ ਜਾਂਦਾ ਜੀ, ਗੰਦ ਦੋ ਕਿੱਲੇ ਵਾਲਾ ਪਾ ਰਿਹਾ ਜੀ। ਬੇਇੱਜ਼ਤੀ ਉਹ ਸਾਡੇ ਸਰਪੰਚ ਸਾਹਿਬ ਦੀ ਕਰ ਰਹੇ ਆ। ਤੇ ਪਰ ਹੁਣ ਜਿਹੜੀ ਪਹਿਲਾਂ ਕਮਿਟਮੈਂਟ ਸੀਗੀ, ਹੁਣ ਅਸੀਂ ਇਹਨੂੰ ਬੰਦ ਕਰਕੇ ਇਹਨੂੰ ਕੋਈ ਖਰਚਾ ਨਹੀਂ ਦੇਣਾ, ਇਹਨੂੰ ਅਸੀਂ ਬੰਦ ਕਰਾ ਕੇ ਫੈਕਟਰੀ ਨੂੰ ਫੇਰ ਹੀ ਉੱਠਾਂਗੇ ਇੱਥੋਂ, ਓਨਾ ਚਿਰ ਅਸੀਂ ਉੱਠਦੇ ਨਹੀਂ, ਘਰੇ ਨਹੀਂ ਜਾਂਦੇ,
ਵੀ ਜੇ ਉਦੋਂ ਤੱਕ ਧਰਨਾ ਮਤਲਬ ਕਿ ਅਣਮਿੱਥੇ ਸਮੇਂ ਲਈ ਮਤਲਬ ਕਿ ਆਪਣਾ ਜਾਰੀ ਰਹੇਗਾ ਜਦ ਤੱਕ ਇਹ ਫੈਕਟਰੀ ਖਤਮ ਨਹੀਂ ਮਤਲਬ ਕਿ ਨਹੀਂ ਹੁੰਦੀ ਨਹੀਂ।
ਖਤਮ ਨਹੀਂ ਹੁੰਦੀ ਜੀ ਓਨਾ ਚਿਰ ਬੰਦ ਇੱਥੇ ਧਰਨਾ ਜਿੰਨਾ ਚਿਰ ਇਹ ਬੰਦ ਨਹੀਂ ਹੁੰਦੀ ਅਸੀਂ ਇੱਥੋਂ ਉੱਠ ਕੇ ਨਹੀਂ ਜਾਂਦੇ।
ਨਹੀਂ ਹੁੰਦੀ।
ਇਹ ਫੈਸਲਾ ਲਿੱਤਾ ਗਿਆ ਹੈ
ਹਾਂਜੀ ਹਾਂਜੀ,
ਸਾਡੇ ਸਰਪੰਚ ਸਾਹਿਬ ਸਾਬਕਾ, ਇਹ ਹੁਣ ਮੌਜੂਦਾ ਅਸੀਂ ਹਾਂ। ਤਾਂ ਇਹਦੇ 'ਚ ਇਹਨਾਂ ਨੇ ਦਰਖਾਸਤਾਂ ਦਿੱਤੀਆਂ ਸਾਰੇ ਮਹਿਕਮਿਆਂ ਨੂੰ, ਭਗਵੰਤ ਮਾਨ ਜੀ ਨੂੰ ਵੀ ਭੇਜੀ, ਮੇਲ ਕਰਾਈ ਉੱਨੀ ਬਾਰਾਂ ਦੋ ਹਜ਼ਾਰ ਚੌਵੀ ਨੂੰ, ਡੀ ਸਾਹਿਬ ਨੂੰ ਵੀ ਦਿੱਤੀਆਂ। ਕਿਸੇ ਦਰਖਾਸਤ ਦਾ ਕੋਈ ਅੱਜ ਤੱਕ ਜਵਾਬ ਨਹੀਂ ਆਇਆ ਸਾਡੇ ਕੋਲੇ। ਅਸੀਂ ਲਾਸਟ 'ਤੇ ਆ ਕੇ ਜਦੋਂ ਸਾਡੀ ਕਿਤੇ ਸੁਣਵਾਈ ਨਹੀਂ ਹੋਈ ਤਾਂ ਸਾਡੇ ਨਗਰ ਨੇ ਫੈਸਲਾ ਕਰਿਆ ਵੀ ਆਪਾਂ ਇੱਥੇ ਧਰਨਾ ਦਿਓ। ਹੁਣ ਜਦੋਂ ਧਰਨਾ ਦਿੱਤਾ ਤਾਂ ਸਾਡੇ ਕੋਲ ਕੱਲ੍ਹ ਦੋ ਦਿਨਾਂ ਬਾਅਦ ਐਕਸ਼ਨ ਸਾਹਿਬ ਪੋਲੂਸ਼ਨ ਬੋਰਡ ਦੇ ਪਹੁੰਚੇ ਸੀਗੇ। ਤਾਂ ਅਸੀਂ ਸਾਨੂੰ ਇੱਥੋਂ ਉਹਨਾਂ ਨੇ ਕਿਹਾ ਵੀ ਤੁਹਾਡੀ ਵਿਜ਼ਿਟ ਕਰੋ ਨਾਲ, ਤੇ ਵਿਜ਼ਿਟ ਕਰਕੇ ਨਾਲ ਸਾਨੂੰ ਪੰਜ ਬੰਦਿਆਂ ਦੀ ਇੱਕ ਕਮੇਟੀ ਬਣਾ ਕੇ ਅੰਦਰ ਅਸੀਂ ਗਏ। ਤਾਂ ਫੈਕਟਰੀ ਮਾਲਕ ਕਹਿੰਦਾ ਵੀ ਅਸੀਂ ਇਹਨਾਂ ਦੇ ਮੋਬਾਇਲ ਨਹੀਂ ਅੰਦਰ ਆਉਣ ਦਿੰਦੇ ਜੀ। ਚਲੋ ਅਸੀਂ ਉਹ ਵੀ ਸਹਿਮਤ ਸੀਗੇ ਵੀ ਆਪਾਂ ਮੋਬਾਇਲ ਲਿਜਾ ਕੇ ਵੀ ਕੀ ਕਰਨਾ, ਆਪਾਂ ਐਂ ਦੱਸਦੇ ਆ ਵੀ ਟਾਇਰ ਮਚਾਉਂਦੇ ਆ ਤੇ ਟਾਇਰ ਅੰਦਰ ਪਏ ਆ, ਅਸੀਂ ਤਾਂ ਆਹੀ ਕਲੇਮ ਕਰਦੇ ਆ ਇਹਨਾਂ ਦਾ ਜੀ। ਦੂਜਾ ਇਹ ਸੀਗਾ, ਜਦੋਂ ਦੁਬਾਰੇ ਸਾਨੂੰ ਅੰਦਰ ਲਿਜਾਇਆ ਗਿਆ ਤਾਂ ਇਹ ਕਹਿੰਦੇ ਜੀ ਅਸੀਂ ਇਹਨਾਂ ਨੂੰ ਇਹਨਾਂ ਨਾਲ ਵਿਜ਼ਿਟ ਨਹੀਂ ਕਰਾਉਣੀ, ਅੱਜ ਤਾਂ ਐਕਸ਼ਨ ਸਾਹਿਬ ਆਏ ਆ, ਚੈੱਕ ਕਰਕੇ ਵਗ ਜਾਣ। ਅਸੀਂ ਉਹ ਬਾਹਰ ਆ ਗਏ। ਬਾਹਰ ਆ ਕੇ ਸਾਡੇ ਨਗਰ ਨੇ ਸਾਰੇ ਨੇ ਫੈਸਲਾ ਕਰ ਲਿਆ ਵੀ ਜੇ ਉਹ ਸਾਡੇ ਸਰਪੰਚ ਜਾਂ ਸਾਡੀ ਪੰਜ ਮੈਂਬਰੀ ਕਮੇਟੀ ਨੂੰ ਕਹਿੰਦੇ ਵੀ ਨਾਲ ਅਸੀਂ ਅੰਦਰ ਨਹੀਂ ਵੜਨ ਦੇਣਾ, ਤਾਂ ਇਹ ਕਹਿੰਦੇ ਵੀ ਜਿਹੜਾ ਅਸੀਂ ਤੁਸੀਂ ਕਹੇ ਸੀ ਵੀ ਇਹਨਾਂ ਨੂੰ ਪੈਸਾ ਦੇਣਾ ਹੈ ਕੋਈ ਇਕੱਠਾ ਕਰਕੇ, ਤੇ ਇਹ ਮੈਨੂੰ ਕਹਿੰਦੇ ਵੀ ਆਪਾਂ ਅੱਜ ਤੋਂ ਬਾਅਦ ਪੰਜੀ ਦੇਣੀ ਨਹੀਂ ਤੇ ਧਰਨਾ ਜਾਰੀ ਰਹੂਗਾ ਤੇ ਅਸੀਂ ਇਹ ਚੱਲਣ ਨਹੀਂ ਦਿੰਦੇ, ਟਾਇਰ ਮੱਚਣ ਨਹੀਂ ਦੇਣਾ ਜੀ, ਹੋਰ ਕਾਸੇ ਦਾ ਮਰਜ਼ੀ ਕੰਮ ਕਰ ਲੇ।
ਵੀ ਇਹ ਐਂਡ ਫੈਸਲਾ ਇਹੀ ਲਿਆ ਚੱਲਿਆ ਸਾਰੀ ਮਤਲਬ ਕਿ
ਹਾਂ, ਪੰਚਾਇਤ ਨੇ ਹੁਣ ਇਹਨੂੰ ਪੰਜੀ ਦੇਣੀ ਵੀ ਨਹੀਂ ਔਰ ਇਹਨੂੰ ਕੋਈ ਨਾ ਅਸੀਂ ਇਹਦਾ ਟਾਇਰ ਮੱਚਣ ਦੇਣਾ ਅੰਦਰ।
ਤੇ ਨਾ ਹੀ ਫੈਕਟਰੀ ਚੱਲਣ ਦੇਣੀ ਹੈ।
ਨਹੀਂ ਚੱਲਣ।
ਹਾਂ, ਟਾਇਰਾਂ ਟਾਇਰ ਨਹੀਂ ਬਚਾਉਣ ਦੇਣੇ ਜੀ, ਫੈਕਟਰੀ ਕਾਹੇ ਦੀ ਚਲਾਈ ਚੱਲੇ,
ਵੀ ਟਾਇਰਾਂ ਦੀ ਫੈਕਟਰੀ ਦੀ ਮਤਲਬ ਕਿ ਬਾਈਕਾਟ ਹੈਗਾ ਤੇ ਹੋਰ ਕੋਈ ਮਰਜ਼ੀ ਇੰਡਸਟਰੀ ਦਾ
ਨਹੀਂ ਚੱਲਣ ਦੇਣੀ, ਬਾਈਕਾਟ ਆ ਫੁੱਲ।
ਜਿਹੜੀ ਸਰੋਂ ਦੇ ਤੇਲ ਦੀ ਫੈਕਟਰੀ ਕਹਿ ਕੇ ਲਾਈ ਸੀ ਜੀ ਇਹਨਾਂ ਨੇ, ਉਹ ਲਾ ਲੈਣ ਜੀ।
ਮਤਲਬ ਕਿ
ਇਹ ਕਹਿੰਦੇ ਤੇਰਾਂ ਚੌਦਾਂ ਲੱਖ ਰੁਪਈਆ ਜਿਹੜਾ ਆਪਾਂ ਪੰਦਰਾਂ ਲੱਖ ਇਹਨੂੰ ਦੇਣਾ ਸੀਗਾ, ਆਪਾਂ ਇੱਦੋਂ ਤਾਂ ਆਪਾਂ ਕੋਰਟਾਂ 'ਚ ਲਾ ਦਿਆਂਗੇ ਜਾਂ ਇਹਨੂੰ ਬੰਦ ਕਰਾਉਣ ਤੇ ਲਾ ਦਿਆਂਗੇ, ਜਾਂ ਕਿਸੇ ਸਾਡੇ ਇੱਥੇ ਕਿਸੇ ਸ਼ਹੀਦ ਹੋ ਗਿਆ ਬੰਦਾ ਮਾ ਤਾਂ ਉਹਦੇ ਉੱਤੇ ਉਹਨੂੰ ਪਰਿਵਾਰ ਨੂੰ ਦੇ ਦਿਆਂਗੇ, ਤਾਂ ਇਹਨਾਂ ਨੂੰ ਨਹੀਂ ਦਿੰਦੇ, ਅਸੀਂ ਬੰਦ ਕਰਾ ਦਿਆਂਗੇ।
ਧਰਨਾ ਦੇ ਰੱਖਿਆ ਫੈਕਟਰੀ ਬੰਦ ਕਰਾਉਣ ਦੇ ਬਾਵਜੂਦ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਟਾਇਰਾਂ ਦੀ ਕਿੰਨੀ ਕੁ ਮੁਸ਼ਕਿਲ ਆਉਂਦੀ ਹੈ?
ਗੱਲ ਇਹ ਹੈ ਜੀ, ਪਹਿਲਾਂ ਤਾਂ ਮੀਡੀਆ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ। ਪਰ ਗੱਲ ਇਹ ਹੈ ਵੀ ਕੋਈ ਐਦਾਂ ਦਾ ਸਮੈ- ਅਸੀਂ ਫੈਕਟਰੀ ਸ਼ੁਰੂ ਤੋਂ ਚ- ਅਕਤੂਬਰ ਤੋਂ ਚਲਾਉਂਦੇ ਆ ਰਹੇ ਹਾਂ, ਕੋਈ ਐਦਾਂ ਦੀ ਕੋਈ ਉਹ ਨਹੀਂ ਹੈ ਵੀ ਕੋਈ ਸਮੈਲ ਵਾਲੀ ਜਾਂ ਕੋਈ ਮਤਲਬ ਪਾਣੀ ਵਾਲੀ ਜਿਵੇਂ ਕਹਿ ਰਹੇ ਆ ਜਾਂ ਕੋਈ ਟ੍ਰੈਫਿਕ ਦੀ ਕਹਿ ਰਿਹਾ ਸਮੱਸਿਆ। ਸਾਡੇ ਖੁਦ ਦੀ ਪਾਰਕਿੰਗ ਬਹੁਤ ਵੱਡੀ ਬਣੀ ਹੋਈ ਹੈ, ਕੋਈ ਇਸ ਇੱਦਾਂ ਦੀ ਸਮੱਸਿਆ ਨਹੀਂ ਹੈ। ਪਰ ਫਿਰ ਵੀ ਮਤਲਬ ਹੁਣ ਪਿੰਡ ਵਾਲੇ ਕੀ ਹੁਣ ਪਿੰਡ ਵਾਲੇ ਕੀ ਇਹਨਾਂ ਜਨਵਰੀ ਪਹਿਲਾਂ ਕੰਪਲੀਟ ਕੀਤੀ ਸੀ, ਪੋਲਿਊਸ਼ਨ ਬੋਰਡ ਆ ਕੇ ਦੇਖ ਕੇ ਗਿਆ, ਪਹਿਲਾਂ ਵੀ ਚੈੱਕ ਕਰਕੇ ਗਿਆ, ਹੁਣ ਵੀ ਕੱਲ੍ਹ ਆਏ ਸੀ, ਚੈੱਕ ਕਰਕੇ ਗਏ ਹੈ। ਕੋਈ ਇੱਦਾਂ ਦੀ ਉਹਨਾਂ ਨੇ ਕਮੀ ਨਹੀਂ ਪਾਈ ਗਈ। ਪਰ ਹੁਣ ਇਹਨਾਂ ਨੂੰ ਸਮਝਾਉਣ ਵਾਲਾ ਕੋਈ, ਪ੍ਰਸ਼ਾਸਨ ਨੂੰ ਅਸੀਂ ਬੇਨਤੀਆਂ ਕਰੀ ਜਾਂਦੇ ਵੀ ਸਾਡਾ ਕਾਰੋਬਾਰ ਚਲਾਓ, ਸਾਡਾ ਬਹੁਤ ਭਾਰੀ ਨੁਕਸਾਨ ਹੋ ਰਿਹਾ ਹੈ, ਅੰਨੀ ਲੇਬਰ ਵਿਹਲੀ ਬੈਠੀ ਹੈ, ਅਸੀਂ ਖੁਦ ਸਾਰਾ ਦਿਨ ਇੱਥੇ ਡਿਊਟੀ ਦਿੰਦੇ ਹਾਂ, ਪਰ ਕੋਈ ਇਹ ਸਾਡੀ ਪ੍ਰਸ਼ਾਸਨ ਵੱਲੋਂ ਕੋਈ ਜ਼ਿਆਦਾ ਸੁਣਵਾਈ ਮਤਲਬ ਵਧੀਆ ਨਹੀਂ ਹੋ ਰਹੀ। ਮਤਲਬ ਗੱਲ ਤਾਂ ਇਹ ਵੀ ਅਸੀਂ ਸਹਿਯੋਗ ਸਾਨੂੰ ਨਹੀਂ ਮਿਲ ਰਿਹਾ, ਫੈਕਟਰੀ ਸਾਡੀ ਬੰਦ ਪਈ ਹੈ ਉਸ ਦਿਨ ਤੋਂ।
ਵੀ ਪ੍ਰਸ਼ਾਸਨ ਦੇ ਵਿਰੁੱਧ ਵੀ ਤੁਹਾਨੂੰ ਮਤਲਬ ਕਿ ਕੋਈ ਮਤਲਬ ਕਿ ਸਹਿਯੋਗ ਨਹੀਂ ਮਿਲ ਰਿਹਾ ਤੇ ਫੈਕਟਰੀ
ਸਹਿਯੋਗ ਨਹੀਂ, ਮਤਲਬ ਵਧੀਆ ਸਹਿਯੋਗ ਨਹੀਂ ਮਿਲਿਆ। ਗੱਡੀਆਂ ਬਾਹਰ ਖੜੀਆਂ ਜੀ, ਗੱਡੀਆਂ ਅੰਦਰ ਖੜੀਆਂ, ਨਾ ਅੰਦਰੋਂ ਬਾਹਰ ਜਾਣ ਦਿੰਦੇ ਆ, ਨਾ ਬਾਹਰੋਂ ਅੰਦਰੋਂ ਦਿੰਦੇ ਆ।
ਵੀ ਵੀ ਦਿਨੋਂ ਵੀ ਦਿਨੋਂ ਦਿਨ ਫੈਕਟਰੀ ਬੰਦ ਹੋਣ ਕਰਕੇ ਲੇਬਰ ਵੀ ਖੜੀ ਹੈ ਤੇ ਫੈਕਟਰੀ ਦਾ ਕਾਫੀ ਨੁਕਸਾਨ ਹੋ ਰਿਹਾ ਹੈ।
ਜੀ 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 ਹਾਂਜੀ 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 ਫੈਕਟਰੀ ਦਾ ਨੁਕਸਾਨ।
ਇਹ ਇਹ ਮਤਲਬ ਕਿ ਤੁਸੀਂ ਤੁਸੀਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਸਾਡਾ ਧਰਨਾ ਚੁਕਾਇਆ ਜਾਵੇ ਤੇ ਸਾਨੂੰ ਫੈਕਟਰੀ ਆਪਦੀ ਰੂਟੀਨ 'ਚ ਚਲਾਉਣ ਦਿੱਤੀ ਜਾਵੇ। ਕੋਈ ਇਹਦਾ ਕੋਈ ਪੋਲਿਊਸ਼ਨ ਨਹੀਂ ਹੈ, ਕੋਈ ਇੱਦਾਂ ਦਾ ਕੋਈ ਉਹ ਮਤਲਬ ਕਿਸੇ ਨੂੰ ਕੋਈ ਨੁਕਸਾਨ ਨਹੀਂ। ਅਸੀਂ ਖੁਦ ਆਪ ਸਾਰਾ ਦਿਨ ਡਿਊਟੀ ਦਿੰਦੇ ਹਾਂ, ਮੇਰਾ ਬੇਟਾ ਇੱਥੇ ਖੁਦ ਡਿਊਟੀ ਦਿੰਦਾ ਪੂਰੇ ਸਾਰਾ ਦਿਨ।